ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਹੁਣ ਇੱਕੀ ਮੀਟਰ ਉਚਾਈ ਤੱਕ ਇਮਾਰਤਾਂ ਦਾ ਹੋ ਸਕੇਗਾ ਨਿਰਮਾਣ, ਪੜ੍ਹੋ ਮੰਤਰੀ ਮੰਡਲ ਦੇ ਫੈਸਲੇ। ਹੁਣ ਪੰਜਾਬ ਵਿੱਚ ਇੱਕੀ ਮੀਟਰ ਉਚਾਈ ਤੱਕ ਇਮਾਰਤਾਂ ਦਾ ਨਿਰਮਾਣ ਹੋ ਸਕੇਗਾ। ਇਸ ਲਈ ਨਕਸ਼ਾ ਨਵੀਸ ਖੁਦ ਨਕਸ਼ਾ ਬਣਾ ਕੇ ਤੀਸਰੀ ਧਿਰ ਵਜੋਂ ਪ੍ਰਵਾਨਗੀ ਦੇ ਸਕੇਗਾ। ਇਸ ਲਈ ਮੰਗਲਵਾਰ ਨੂੰ ਚੰਡੀਗੜ੍ਹ ਵਿਖੇ ਮੁੱਖ ਮੰਤਰੀ ਭਗਵੰਤ ਭਗਵੰਤ ਮਾਨ ਦੀ ਰਿਹਾਇਸ਼ ਤੇ ਉਨ੍ਹਾਂ ਦੀ ਅਗਵਾਈ ਵਿੱਚ ਹੋਈ ਪੰਜਾਬ ਮੰਤਰੀ ਮੰਡਲ ਦੀ ਮੀਟਿੰਗ ਵਿੱਚ ਪੰਜਾਬ ਇਕਸਾਰ ਇਮਾਰਤੀ ਨਿਯਮ ਦੋ ਹਜ਼ਾਰ ਪੱਚੀ ਨੂੰ ਪ੍ਰਵਾਨਗੀ ਦੇ ਦਿੱਤੀ ਗਈ ਹੈ। ਇਸ ਤੋਂ ਇਲਾਵਾ ਕਈ ਹੋਰ ਅਹਿਮ ਫੈਸਲਿਆਂ ਨੂੰ ਵੀ ਮੰਤਰੀ ਮੰਡਲ ਨੇ ਹਰੀ ਝੰਡੀ ਦਿੱਤੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਕੈਬਨਿਟ ਦੀ ਮੀਟਿੰਗ ਵਿੱਚ ਲਏ ਗਏ ਫੈਸਲਿਆਂ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕੈਬਨਿਟ ਵੱਲੋਂ ਪ੍ਰਵਾਨ ਕੀਤੇ ਗਏ ਪੰਜਾਬ ਇਕਸਾਰ ਇਮਾਰਤੀ ਨਿਯਮ ਦੋ ਹਜ਼ਾਰ ਪੱਚੀ ਤਹਿਤ ਇਮਾਰਤਾਂ ਲਈ ਪ੍ਰਵਾਨੀ ਪ੍ਰਵਾਨਗੀ ਯੋਗ ਉਚਾਈ ਹੁਣ ਪੰਦਰਾਂ ਮੀਟਰ ਤੋਂ ਵਧਾ ਕੇ ਇੱਕੀ ਮੀਟਰ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਪ੍ਰੋਜੈਕਟਾਂ ਦੀ ਪ੍ਰਵਾਨਗੀ ਦੀ ਸੰਪੂਰਨ ਪੂਰਨਤਾ ਲਈ ਤੀਜੀ ਧਿਰ ਨੂੰ ਸਵੈ ਤਸਦੀਕ ਕਰਨ ਦੇ ਸਮਰੱਥ ਬਣਾਉਣ ਦੀਆਂ ਸ਼ਰਤਾਂ ਤੈਅ ਕੀਤੀਆਂ ਗਈਆਂ ਹਨ। ਇਹ ਤਹਿਤ ਆਰ ਆਰਕੀਟੈਕਟ ਖੁਦ ਨਕਸ਼ਾ ਬਣਾ ਕੇ ਇਸ ਨੂੰ ਪ੍ਰਵਾਨਗੀ ਦੇ ਸਕੇਗਾ। ਇਹ ਐਕਟ ਦਾ ਮਕਸਦ ਇਮਾਰਤ ਲਈ ਵਾਧੂ ਗਰਾਊਂਡ ਤੇ ਕਵਰੇਜ ਐਫ ਏ ਆਰ ਦੀ ਆਗਿਆ, ਪਾਰਕਿੰਗ ਸੈਟਬੈਕ ਤੇ ਖੁੱਲ੍ਹੀ ਜਗ੍ਹਾ ਦੇ ਨਿਯਮਾਂ ਵਿੱਚ ਢਿੱਲ ਦੇਣਾ ਹੈ। ਇਸ ਤਹਿਤ ਸਿੰਗਲ ਯੂਨੀ ਯੂਨਾਈ ਯੂਨੀਫਾਈਡ ਫਰੇਮਵਰਕ ਵਿੱਚ ਆਰਥਿਕ ਤੌਰ ਤੇ ਕਮਜ਼ੋਰ ਵਰਗਾਂ ਲਈ ਕਿਫਾਇਤੀ ਤੇ ਕਿਰਾਏ ਤੇ ਮਕਾਨਾਂ ਦੀਆਂ ਵਸਤਾਂ ਵਿਸਥਾਕਰਨ ਅਤੇ ਬਹੁ ਮੰਜ਼ਲਾ ਪਾਰਕਿੰਗ, ਬਾਲਕੋਨੀਆਂ ਅਤੇ ਬੇਸਮੈਂਟ ਦੀ ਵਰਤੋਂ ਕਾਰ ਪਾਰਕਿੰਗ, ਲਿਫਟ ਦੀ ਆਗਿਆ ਦੇਣਾ ਹੈ। ਇਹ ਨਿਯਮ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਵਿਭਾਗ ਤੇ ਸਥਾਨਕ ਸਰਕਾਰਾਂ ਵਿਭਾਗ ਦੇ ਬਰਾਬਰ ਲਾਗੂ ਹੋਣਗੀਆਂ। ਮੁੱਖ ਮੰਤਰੀ ਨੇ ਦੱਸਿਆ ਹੈ ਕਿ ਮੰਤਰੀ ਮੰਡਲ ਨੇ ਭਾਰਤੀ ਸਟੈਂਪ ਐਕਟ ਤੇ ਰਜਿਸਟ੍ਰੇਸ਼ਨ ਫੀਸ ਨਿਯਮਾਂ ਵਿੱਚ ਸੋਧ ਕਰਕੇ ਗਿਰਵੀ ਤੇ ਰਹਿਨਨਾਮੇ ਦੇ ਦਸਤਾਵੇਜ਼ਾਂ ਤੇ ਸਟੈਂਪ ਡਿਊਟੀ ਤੇ ਰਜਿਸਟ੍ਰੇਸ਼ਨ ਫੀਸ ਨੂੰ ਤਰਕ ਸੰਗਤ ਬਣਾਉਣ ਦੀ ਪ੍ਰਵਾਨਗੀ ਦੇ ਦਿੱਤੀ ਹੈ। ਇਸ ਫੈਸਲੇ ਨਾਲ ਕਾਰੋਬਾਰੀਆਂ ਨੂੰ ਚੋਖਾ ਲਾਭ ਹੋਵੇਗਾ। ਮੰਤਰੀ ਮੰਡਲ ਨੇ Punjab Substance Use Disorder Treatment and Counselling and Rehabilitation Rules ਦੋ ਹਜ਼ਾਰ ਪੱਚੀ ਨੂੰ ਵੀ ਪ੍ਰਵਾਨਗੀ ਦੇ ਦਿੱਤੀ ਹੈ। ਇਸ ਦੇ ਤਹਿਤ ਪੰਜਾਬ ਭਰ ਵਿੱਚ ਨਸ਼ਾ ਛੁਡਾਉਣ ਦੇ ਪੁਨਰ ਨਿਕਾਸਾਂ ਦੇ ਨਿਯਮ ਹੋਰ ਸਖ਼ਤ ਕੀਤੇ ਜਾਣਗੇ। ਛੱਤੀ ਸਰਕਾਰੀ ਅਤੇ ਇੱਕ ਸੌ ਸਤੱਤਰ ਲਾਇਸੈਂਸਸ਼ੁਦਾ ਨਿੱਜੀ ਨਸ਼ਾ ਛੁਡਾਊ ਕੇਂਦਰਾਂ ਦੇ ਨਾਲ-ਨਾਲ ਓਟ ਕਲੀਨਿਕਾਂ ਨੂੰ ਰੈਗੂਲੇਟਰ ਰੈਗੂਲੇਟ ਹੋ ਸਕਣਗੇ। ਇਹ ਕਦਮ ਲਾਇਸੈਂਸਿੰਗ ਤੇ ਨਵੀਨੀਕਰਨ ਦੀ ਨਿਰੀਖਿਆ ਪ੍ਰਕਿਰਿਆ ਅਤੇ ਬਾਇਓਮੈਟ੍ਰਿਕ ਹਾਜ਼ਰੀ ਦੇ ਲਾਜ਼ਮੀ ਆਨਲਾਈਨ ਡਾਟਾ ਰਿਪੋਰਟਿੰਗ ਨਿਯਮਾਂ ਦੀ ਪਾਲਣਾ ਨਾ ਕਰਨ ਜਾਂ ਛੋਟੀਆਂ ਕਮੀਆਂ ਵਿੱਚ ਸਜ਼ਾ ਦੀ ਵਿਵਸਥਾ। ਖ਼ਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।